ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਇੱਕੀ ਬਾਈ ਤਰੀਕ ਨੂੰ ਸਾਡੇ ਤੇ ਅਟੈਕ ਹੋਇਆ, ਉਹ ਮੁੱਦੇ ਨੇ, ਪਰਾਲੀ ਦੇ ਮੁੱਦੇ ਨੇ। ਸਪਾਰ ਪਿੰਡ 'ਚ ਕਣਕ ਵਾਹੀ ਆ ਤੇ ਆਪਣੇ ਧੂਰਕੋਟ 'ਚ, ਫੇਰ ਜੜਾਹੇ 'ਚ ਆਇਆ ਸੀ, ਨਹੀਂ ਵਾਹੁਣ ਦਿੱਤੀ। ਉਦੋਂ ਬਾਅਦ ਫੇਰ ਇਹ ਕਾਲਖ ਵਾਹੀ ਆ, ਕੋਟ ਵਾਹੀ ਆ ਇਹਨਾਂ ਨੇ, ਤੇ ਗੁੱਜਰਵਾਲ ਆਏ ਨੇ, ਬੱਲਵਾਲ ਵੀ ਇਹਨਾਂ ਨੇ ਕਰਿਆ, ਫਿਰ ਸਾਡੇ ਖੇਤਾਂ ਸਵਾਹ ਸਿੱਟੀ ਆ। ਇਹ ਮੁੱਦੇ ਨੇ। ਜਿਵੇਂ ਕੋਈ ਸਾਡੇ ਕਿਸਾਨ ਭਰਾ ਬਠਿੰਡੇ ਤੋਂ, ਉਹਨੂੰ ਐਸਡੀਐਮ ਨੇ ਧਮਕੀ ਦਿੱਤੀ ਆ, ਉਹ ਫਾਹਾ ਲੈ ਕੇ ਮਰ ਗਿਆ। ਇਹ ਮੁੱਦੇ ਨੇ ਸਾਡੇ। ਇਸੇ ਕਰਕੇ ਅਸੀਂ ਪੰਚਾਇਤ ਸਭਾ ਬੁਲਾਈ ਆ ਵੀ ਸਾਡਾ ਹੱਕ ਪੂਰਾ ਸਾਨੂੰ ਮਿਲ ਜੇ, ਇੱਕ ਸਾਨੂੰ ਜਿਹੜਾ ਜੰਮੂ ਕਟੜੇ ਦਾ ਪੂਰਾ ਰੇਟ ਮਿਲ ਜੇ। ਆ ਤੁਸੀਂ ਦੇਖ ਲਓ ਵੀ ਪੰਜਾਹ ਹਜ਼ਾਰ ਬੰਦੇ ਦੀ ਅਸੀਂ ਚਾਹ ਚੱਲਦੀ ਆ ਸਾਡੇ ਕੋਲੇ। ਮੈਂ ਸਵੇਰ ਦਾ ਲੱਗਿਆ, ਕੱਲ੍ਹ ਤੋਂ ਸਬਜ਼ੀ ਲਾ ਕੇ ਕੋਈ ਪੱਚੀ ਤੀਹ ਪਿੰਡਾਂ ਦੇ ਵਿੱਚੋਂ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਤੱਕ ਦਾ ਲੰਗਰ ਆਇਆ ਸਾਡੇ ਕੋਲੇ। ਅਸੀਂ ਲੰਗਰ ਨਹੀਂ ਘਟਣ ਦਿੰਦੇ ਹੈਗੇ, ਜਿੰਨੀ ਮਰਜ਼ੀ ਸੰਗਤ। ਰਾਏਕੋਟ ਤੱਕਰ, ਇੱਧਰ ਆਪਣੇ ਗੁੱਜਰਵਾਲ ਤੱਕਰ ਗੱਡੀਆਂ ਖੜੀਆਂ ਨੇ, ਇੱਧਰ ਸਾਹਪੁਰ ਤੱਕਰ ਤੇ ਇੱਧਰ ਸੁਧਾਰ ਤੱਕਰ ਗੱਡੀਆਂ ਖੜੀਆਂ ਨੇ, ਜਾ ਕੇ ਭਾਵੇਂ ਦੇਖ ਲਓ। ਸਾਨੂੰ ਜੀ ਪੰਜਾਹ ਹਜ਼ਾਰ ਸੀਗੀ, ਇਦੋਂ ਵੀ ਵੱਧ ਗਈ। ਅਸੀਂ ਪੰਜਾਹ ਹਜ਼ਾਰ ਸੀ, ਪਰ ਅਸੀਂ ਫਿਰ ਵੀ ਮੂਹਰੇ ਚੱਲਦੇ ਹਾਂ। ਹਰੇਕ ਜ਼ਿਲ੍ਹੇ ਚੋਂ ਜਿੰਨੇ ਵੀ ਕੋਈ ਮਾਛੀਵਾੜਾ ਪੰਜਾਬ ਚੋਂ ਕੁਇੰਟਲਾਂ ਦੇ ਹਿਸਾਬ ਨਾਲ ਸਾਡੇ ਜਥੇਬੰਦੀਆਂ ਦੁੱਧ ਲੈ ਕੇ ਆਈਆਂ ਨੇ। ਕਿਸੇ ਚੀਜ਼ ਦਾ ਘਾਟਾ ਨਹੀਂਗਾ। ਚਾਹ ਚੀਨੀ ਪਤਾ ਹੀ ਨਹੀਂ ਸਾਡੇ ਕੋਲ ਕੀ ਕੋ ਪਿਆ। ਬੀਬੀਆਂ ਨੇ ਸਾਡੇ ਕੋਲੇ ਜੜਾਹਾਂ ਪਿੰਡ ਤੋਂ ਜਿਹੜੀਆਂ ਸਵੇਰ ਤੋਂ ਲੈ ਕੇ ਭਾਂਡੇ ਧੋਂਦੀਆਂ ਨੇ, ਸਵੇਰ ਤੋਂ ਲੈ ਕੇ ਇੰਨੀ ਸੇਵਾ ਹੋ ਰਹੀ ਹੈ ਬਹੁਤ ਜ਼ਿਆਦਾ। ਇਹ ਕਿਰਪਾ ਕਿਹਦੀ ਹੈ? ਧੰਨ ਗੁਰੂ ਗ੍ਰੰਥ ਸਾਹਿਬ ਦੀ। ਇੱਕ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।